ਸਤਿ ਸ਼੍ਰੀ ਅਕਾਲ ਦੋਸਤੋ। ਮੁੰਡਾ ਹੀ ਸੀ। ਮੈਂ ਕੀ ਕਰ ਸਕਦੀ ਹਾਂ, ਜੇ ਉਹਨਾਂ ਨੇ ਮੁੰਡਾ ਹੀ ਜੰਮਣਾ ਤਾਂ? ਜੇ ਮੈਂ ਲਾਲਚੀ ਹਾਂ ਤਾਂ ਉਹ ਪਰਿਵਾਰ ਵੀ ਤਾਂ ਮੁੰਡੇ ਦੇ ਲਾਲਚ 'ਚ ਹੀ ਇੱਥੇ ਆਇਆ। ਮੈਂ ਪੈਸਾ ਕਮਾਉਣ ਦਾ ਮੌਕਾ ਕਿਉਂ ਛੱਡਾਂ? ਕੋਈ ਨਹੀਂ ਛੱਡਦਾ। ਜੇ ਮੈਂ ਇਹਦੀ ਇਹਦੀ ਸਫਾਈ ਨਹੀਂ ਕਰੂੰਗੀ ਤਾਂ ਕੋਈ ਹੋਰ ਕਰ ਦੂ। ਇਹ ਕੰਮ ਕਿਸੇ ਨਾ ਕਿਸੇ ਨੇ ਤਾਂ ਕਰਨਾ ਹੀ ਆ, ਤਾਂ ਫਿਰ ਮੈਂ ਕਿਉਂ ਨਹੀਂ? ਆਪਣੇ ਘਰ ਦੇ ਗੁਸਲਖਾਨੇ ਵਿੱਚ ਖੜ੍ਹੀ ਉਹ ਸ਼ੀਸ਼ੇ ਵਿੱਚ ਖੁਦ ਨੂੰ ਦੇਖ ਸੋਚੀ ਜਾ ਰਹੀ ਸੀ। ਸ਼ਾਇਦ ਆਪਣੇ ਆਪ ਨੂੰ ਤਿਆਰ ਕਰ ਰਹੀ ਸੀ। ਇੱਕ ਔਰਤ ਉਸਦੀ ਕਲੀਨਿਕ ਵਿੱਚ ਪਈ ਸੀ। ਉਸਦੀ ਸੱਸ ਤੇ ਉਸਦਾ ਪਤੀ ਵੀ ਨਾਲ ਆਏ ਸਨ। ਉਹ ਦੋਵੇਂ ਕਲੀਨਿਕ ਦੇ ਬਾਹਰ ਬੈਠੇ ਸਨ। ਦਸ ਹਜ਼ਾਰ ਰੁਪਏ ਦੀ ਗੱਲ ਤੈਅ ਹੋਈ ਸੀ। ਪਤਾ ਕਰਨਾ ਸੀ ਕਿ ਕੁੱਖ ਵਿੱਚ ਕੁੜੀ ਤਾਂ ਨਹੀਂ ਪਲ ਰਹੀ। ਜੇਕਰ ਕੁੜੀ ਹੈ ਤਾਂ ਫਿਰ ਸਫਾਈ ਕਰ ਦਿਓ, ਜੇਕਰ ਮੁੰਡਾ ਹੈ ਤਾਂ ਫਿਰ ਰਹਿਣ ਦਿਓ। ਸੀ ਤਾਂ ਮੁੰਡਾ ਹੀ, ਪਰ ਉਸਨੂੰ ਦਸ ਹਜ਼ਾਰ ਰੁਪਏ ਜਾਂਦੇ ਦਿਖਾਈ ਦਿੱਤੇ। ਇਹਨਾਂ ਨੂੰ ਕੀ ਪਤਾ ਮੁੰਡਾ ਹੈ ਜਾਂ ਕੁੜੀ। ਮੈਂ ਜੋ ਕਹਿ ਦੇਣਾ ਇਹਨਾਂ ਨੇ ਉਹੀ ਮੰਨਣਾ। ਸਗੋਂ ਕਹਿ ਦਿੰਦੀ ਹਾਂ ਕਿ ਕੇਸ ਵਿਗੜਿਆ ਆ, ਦਸ ਦੀ ਜਗ੍ਹਾ ਵੀਹ ਹਜ਼ਾਰ ਮੰਗ ਲੈਂਦੀ ਹਾਂ। ਉਹ ਲਾਲਚ ਵਿੱਚ ਆ ਗਈ ਤੇ ਬਾਹਰ ਜਾ ਕੇ ਉਸ ਕੁੜੀ ਦੀ ਸੱਸ ਤੇ ਪਤੀ ਨੂੰ ਕਹਿ ਦਿੱਤਾ ਕਿ ਕੁੜੀ ਹੈ, ਜਦ ਕਿ ਸੀ ਮੁੰਡਾ ਹੀ। ਕੇਸ ਵਿਗੜ ਗਿਆ ਆ, ਵੀਹ ਹਜ਼ਾਰ ਲੱਗੂ, ਦੇਖ ਲਓ। ਬਸ ਨਾਲ ਦੀ ਨਾਲ ਮੂੰਹ ਮੰਗੀ ਕੀਮਤ ਉਹਨਾਂ ਹੱਥ 'ਤੇ ਧਰ ਦਿੱਤੀ। ਅੰਦਰ ਬੈਠੀ ਉਸ ਕੁੜੀ ਨੇ ਰੋਂਦੀ ਹੋਈ ਨੇ ਬੜੀ ਵਾਰ ਗਿੜਗਿੜਾ ਕੇ ਅਰਜ਼ੋਈਆਂ ਕਰੀਆਂ, ਨਾ ਭੈਣ, ਮੇਰਾ ਬੱਚਾ ਨਾ ਮਾਰ। ਪਰ ਇਹੀ ਰੀਤ ਹੈ, ਇਸ ਸਮਾਜ ਦੀ ਇਹੀ ਰੀਤ ਹੈ। ਪੈਸਾ ਕਮਾਉਣ ਦਾ ਮੌਕਾ ਕੌਣ ਛੱਡਦਾ? ਅਸੀਂ ਵੀ ਪੈਸਾ ਕਮਾਉਣ ਲਈ ਉਹ ਕਲੀਨਿਕ ਖੋਲ੍ਹਿਆ। ਰੋਜ਼-ਰੋਜ਼ ਥੋੜ੍ਹੀ ਕਿਤੇ ਵੀਹ ਹਜ਼ਾਰ ਕਮਾਉਣ ਦਾ ਮੌਕਾ ਮਿਲਦਾ। ਨਾ ਭੈਣੇ, ਤੈਨੂੰ ਰੱਬ ਦਾ ਵਾਸਤਾ ਏ। ਕਮਲੀਏ, ਜੇ ਰੱਬ ਹੁੰਦਾ ਤਾਂ ਤੂੰ ਇੱਥੇ ਮੇਰੇ ਕੋਲ ਆਉਂਦੀ ਕਿਉਂ? ਚੱਲ ਕੋਈ ਨਾ, ਤੇਰੀ ਖੁਸ਼ੀ ਲਈ ਪੂਰੇ ਇੱਕ ਸੌ ਇੱਕ ਰੁਪਏ ਤੇਰੇ ਰੱਬ ਨਾਮ ਵੀ ਚੜ੍ਹਾ ਦੂੰ। ਬਸ ਕੁਛ ਦੇਰ ਵਿੱਚ ਹੀ ਦਿੱਤੇ ਵੀਹ ਹਜ਼ਾਰ ਰੁਪਈਆਂ ਦਾ ਮੁੱਲ ਪੈ ਗਿਆ। ਸਫਾਈ ਹੋ ਗਈ ਤੇ ਉਸ ਕੁੜੀ ਨੂੰ ਦੋਵੇਂ ਮਾਂ ਪੁੱਤ ਕਲੀਨਿਕ ਤੋਂ ਬਾਹਰ ਲੈ ਕੇ ਬਾਹਰ ਨਿਕਲ ਗਏ। ਪਿੱਛੇ ਬੈਠੀ ਉਹ ਪੈਸੇ ਖੁਸ਼ ਹੋਈ ਗਿਣੀ ਜਾਵੇ ਤੇ ਨਾਲ ਦੀ ਨਾਲ ਮਨ ਹੀ ਮਨ ਇਹ ਸੋਚੀ ਕੇ ਹੱਸੀ ਜਾਵੇ ਕਿ ਕਮਲੇ ਖਾਨਦਾਨ ਨੂੰ ਸਾਰੀ ਉਮਰ ਪਤਾ ਨਹੀਂ ਚੱਲਣਾ ਕਿ ਜਿਹਦੀ ਸਫਾਈ ਕਰਾਈ ਆ ਉਹ ਕੁੜੀ ਨਹੀਂ ਮੁੰਡਾ ਹੀ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।